ਮੇਰੀ ਟੀਮ ਨੇ ਕੱਲ ਲੱਖਾ, ਜਿਹਨਾਂ ਦੇ ਵਿੱਚ ਇੰਚਾਰਜ ਸੀਗਾ, ਡਡਵਿੰਡੀ ਨਾਕਾ ਲਾਇਆ ਹੋਇਆ ਸੀਗਾ। ਉੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਹਰਨੇਕ ਸਿੰਘ ਨਾਲ ਉਹਦੇ ਪਰਮਜੀਤ ਸਿੰਘ, ਇਹ ਦੋ ਸੁਲਤਾਨਪੁਰ ਦੇ ਲੜਕੇ ਹੈਗੇ ਆ, ਸੁਲਤਾਨਪੁਰ 'ਚ ਹੀ ਪਿੰਡ ਇਹਨਾਂ ਦਾ ਪੈਂਦਾ, ਤੇ ਇਹ ਸ਼ਰਾਬ ਦੀ ਤਸਕਰੀ ਕਰਦੇ ਆ। ਤੇ ਅੱਜ ਵੀ ਇਹ ਹਰਿਆਣੇ ਦਾ ਨੰਬਰ ਸੀ ਗੱਡੀ ਦਾ, ਸਵਿਫਟ ਗੱਡੀ ਸਿਲਵਰ ਕਲਰ ਦੀ, ਕਹਿੰਦੇ ਡਡਵਿੰਡੀ ਪੈਟਰੋਲ ਪੰਪ ਦੇ ਲਾਗੇ ਖੜੀ ਆ, ਉਹਦੇ ਵਿੱਚ ਸ਼ਰਾਬ ਪਈ ਆ।
ਕਿੰਨਾ ਕੁ ਇਹ ਜਾਣੀ ਕਿ ਬਰਾਮਦ ਹੋਈ ਸ਼ਰਾਬ?
ਬਰਾਮਦੀ ਦੇ ਵਿੱਚ ਦੋ ਬੋਤਲਾਂ, ਦੋ ਪੇਟੀਆਂ ਰਾਜਸਟੈਕ ਦੀਆਂ ਜੀ, ਤਿੰਨ ਅਫਸਰ ਚੋਇਸ ਆ।
ਕਿੱਥੇ ਪਹੁੰਚਾਉਣ ਜਾ
ਕਿੱਥੋਂ ਲੈ ਕੇ ਆਏ ਸੀਗੇ?
ਇਹ ਹਜੇ ਚੱਲ ਰਹੀ ਹੈ ਸਾਡੀ ਇਨਵੈਸਟੀਗੇਸ਼ਨ, ਉਹ ਫੜ ਕੇ ਅਸੀਂ ਮੁ- ਮੁਕੱਦਮਾ ਦਰਜ ਕਰ ਦਿੱਤਾ ਜੀ ਦੋ
ਤੇ ਇਹਨਾਂ ਦੇ
ਇਹ ਕਿੱਥੇ ਪਹੁੰਚਾਉਣੀਆਂ ਕਿੱਥੇ ਇਹਨਾਂ ਨੇ?
ਸੌ। ਪੁੱਛ ਰਹੇ ਜੀ ਉਹਨਾਂ ਨੂੰ, ਚੱਲ ਰਹੀ ਹੈ ਹਜੇ ਇਨਵੈਸਟੀਗੇਸ਼ਨ।
ਇਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ?
ਇਹ ਕੋਈ ਪਹਿਲਾਂ ਤੋਂ ਕਰ ਰਹੇ, ਚਿਰ ਤੋਂ ਹੀ ਕਰ ਰਹੇ ਆ ਕੰਮ। ਸਾਨੂੰ ਮੁਖਬਰ ਦਾ ਦੱਸਿਆ ਇਹਨਾਂ ਤੋਂ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁੱਛ ਰਹੇ ਇਹਨਾਂ ਤੋਂ।
ਇਹ ਠੇਕੇਦਾਰ ਦਾ ਮਾਲਕ ਵੀ ਹੈ ਕੋਈ ਇਹ?
ਨਹੀਂ, ਇਹ ਮ- ਤਸਕਰੀ ਹੈ ਸ਼ਰਾਬ ਦੀ, ਠੇਕਾ ਨਹੀਂ ਇਹਨਾਂ ਦਾ ਕੋਈ ਵੀ ਹੈਗਾ।
ਤੇ ਬਾਲ ਸਿੰਘ ਜੀ, ਇਹ ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਪਰਚਾ ਦਰਜ ਹੈਗਾ ਟ- ਤਸਕਰੀ ਦਾ?
ਨਹੀਂ, ਪਹਿਲਾਂ ਨਹੀਂ ਹੈਗਾ ਕੋਈ
ਠੀਕ ਹੈ।
ਹਾਂਜੀ, ਕਿ- ਕਿੰਨੇ ਐਫ ਆਰ I number ਦਰਜ ਕੀਤਾ ਵਾ?
ਪਹਿਲਾਂ ਕੋਈ। ਦੋ ਸੌ ਬਾਹਠ ਹੈ ਜੀ।
ਤੇ ਕਿੰਨੇ ਜਣੇ ਦਰਜ ਹੋਇਆ ਜੀ?
ਦੋ ਤੇ ਦਰਜ ਹੋਇਆ ਜੀ, ਆਬਕਾਰੀ ਐਕਟ ਦੇ ਤਹਿਤ ਪਰਚਾ ਦਰਜ ਕਰ ਦਿੱਤਾ ਜੀ।
ਇਹ ਬਰਾਮਦ ਬਰਾਮਦਗੀ ਕੀ ਕੀ ਹੋਇਆ ਜੀ?
ਬਰਾਮਦਗੀ ਇਹਦੇ ਵਿੱਚ ਦੋ ਰਾਜਸਟੈਕ ਦੀਆਂ ਪੇਟੀਆਂ ਜੀ, ਤਿੰਨ ਅਫਸਰ ਚੋਇਸ, ਫਸਟ ਚੋਇਸ।
ਕੋਈ ਅਹ, ਗੱਡੀ ਵੀ ਬਰਾਮਦ ਕੀਤੀ?
ਗੱਡੀ ਵੀ ਨਾਲ ਬਰਾਮਦ ਕੀਤੀ ਹੈ ਜੀ।
ਇਹ ਗੱਡੀ ਅਹ, ਪੰਜਾਬ ਨੰਬਰ ਸੀ?
ਅਹ ਹਰਿਆਣਾ ਦਾ ਨੰਬਰ ਹੈ ਜੀ।
ਹਰਿਆਣਾ ਨੰਬਰ, ਗੱਡੀ ਵੀ ਇਹਦੀ ਬਾਹਰ ਹੀ ਹੈ?
ਹਾਂ, ਬਾਹਰਲੀ ਗੱਡੀ ਹੈ ਜੀ। ਹਾਂਜੀ। ਗੱਡੀ ਵੀ ਅਜੇ ਤਸਦੀਕ ਕਰਾਉਣੀ ਕਿਹਦੇ ਨਾਂ ਤੇ ਆ, ਜੋ ਵੀ ਹੋਊ, ਜਿੱਦਾਂ ਦੇ ਹਾਲਾਤ ਹੋਣਗੇ ਸਾਹਮਣੇ ਉਸ ਹਿਸਾਬ ਨਾਲ।
ਤੇ ਇਹ ਕਿੰਨੇ ਜਾਣੇ ਸੀਗੇ?
ਇਹ ਦੋ ਜਣੇ ਸੀਗੇ ਜੀ।
ਦੇਖੋ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਪਰ ਉਸ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਜੋ ਇਸ ਚੀਜ਼ ਨੂੰ ਸਾਹਮਣੇ ਲੈ ਕੇ ਆਉਣ ਲੱਗੇ ਆ ਕਿ ਜਿਹੜੇ ਖੁਦ ਠੇਕੇਦਾਰ ਦੇ ਕਾਰੋਬਾਰੀ ਵਪਾਰੀ ਇਹ ਸਮਗਲਰ ਜਦੋਂ ਬਣ ਜਾਏ ਤੇ ਉਦੋਂ ਅਸੀਂ ਪ੍ਰਸ਼ਾਸਨ ਕੋਲ ਜਾਂ ਅਫਸਰਾਂ ਕੋਲ ਕੀ ਉਮੀਦ ਰੱਖਾਂਗੇ ਕਿ ਅਸੀਂ ਉਹਨਾਂ ਨੂੰ ਜਾ ਕੇ ਖੁਦ ਕਹਿੰਦੇ ਹਾਂ ਕਿ ਆਹ ਸਮਗਲਰ ਫੜੋ ਜੀ, ਬਲੈਕੀਏ ਫੜੋ ਜੀ, ਸਾਡੀ ਮਦਦ ਕਰੋ। ਪਰ ਜਦੋਂ ਠੇਕੇਦਾਰ ਹੀ ਸਮਗਲਰ ਬਣ ਗਿਆ ਔਰ ਦੂਸਰੇ ਦੇ ਆਪਣੀ ਗੱਡੀ 'ਚ ਪਾ ਕੇ ਵਿੱਚ ਆਪ ਮੌਜੂਦਾ ਬੈਠ ਕੇ ਗੱਡੀ ਦੇ ਵਿੱਚ ਸਮਾਨ ਲੈ ਕੇ ਉਹ ਸਪਲਾਈਆਂ ਦੇਣ ਡਿਆ ਵਾ ਆਪਣੇ ਹੋਮ ਟਾਊਨ 'ਚ, ਕਿਉਂਕਿ ਉਹਨਾਂ ਦਾ ਹਰਨੇਕ ਸਿੰਘ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ ਆ, ਉਹਨਾਂ ਦਾ ਹੋਮ ਟਾਊਨ ਆ। ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਇਹ ਠੇਕੇ ਚਲਾ ਰਹੇ, ਠੇਕੇ ਦਾ ਕਾਰੋਬਾਰ ਕਰ ਰਹੇ ਆ। ਲਗਾਤਾਰ ਤਿੰਨ ਚਾਰ ਸਾਲ ਤੋਂ ਇਹਨਾਂ ਕੋਲ ਸੁਲਤਾਨਪੁਰ ਦਾ ਗਰੁੱਪ ਹੈ ਨਹੀਂ। ਇੱਕ ਕਦੇ ਇਹਨਾਂ ਦਾ ਭੁਲੱਥ ਵਿੱਚ ਕਾਰੋਬਾਰ ਹੁੰਦਾ ਹੈ, ਹਿੱਸਾ ਪਾਇਆ ਹੁੰਦਾ ਹੈ, ਕਦੇ ਇਹਨਾਂ ਨੇ ਹੁਣ ਐਤਕੀ ਇਹਨਾਂ ਨੇ ਕਪੂਰਥਲਾ ਪਾਇਆ ਵਾ। ਔਰ ਉਹ ਹਿੱਸਾ ਇਸ ਕਰਕੇ ਪਾਇਆ ਜਾਂਦਾ ਹੈ ਕਿ ਇਹਨਾਂ ਨੇ ਆਪਣੇ ਸੁਲਤਾਨਪੁਰ ਦੇ ਵਿੱਚ ਜਿਹੜੀ ਘਰ ਘਰ 'ਚ ਸ਼ਰਾਬ ਪਹੁੰਚਾਉਣੀ ਹੈ, ਉਹ ਇਹਨਾਂ ਨੇ ਪਹੁੰਚਾਉਣੀ ਹੁੰਦੀ ਹੈ।
ਜਿਹੜੇ ਸੁਲਤਾਨਪੁਰ 'ਚ ਤੁਹਾਡਾ ਸਰਕਲ ਚੱਲਦਾ ਜੀ?
ਬਿਲਕੁਲ ਜੀ, ਸੁਲਤਾਨਪੁਰ 'ਚ ਮੇਰਾ ਸਰਕਲ ਚੱਲਣ ਡਿਆ ਪਿਛਲੇ ਕਾਫੀ ਸਮੇਂ ਤੋਂ। ਲਾਸਟ ਈਅਰ ਮੇਰੇ ਕੋਲ ਨਹੀਂ ਸੀ, ਪਿਛਲੇ ਚਾਰ ਪੰਜ ਸਾਲ ਤੋਂ ਸੁਲਤਾਨਪੁਰ ਮੈਂ ਹੀ ਚਲਾ ਰਿਹਾ ਹਾਂ।
ਇਹ ਤੁਹਾਡੇ ਸਰਕਲ 'ਚ ਕਦੋਂ ਤੋਂ ਕਰ ਰਹੇ ਸੀ ਇਹ ਬਲੈਕ?
ਇਹ ਹਟੇ ਨਹੀਂ ਜੀ ਜਦੋਂ ਦੇ ਸੁਲਤਾਨਪੁਰ ਤੋਂ ਨਿਕਲੇ ਨੇ। ਇਹਨਾਂ ਨੂੰ ਪਿਛਲੇ ਸਾਲ ਅਸੀਂ ਭੁਲੱਥ 'ਚ ਵੀ, ਪਿਛਲੇ ਪਿਛਲੇ ਸਾਲ ਭੁਲੱਥ ਵਿੱਚ ਇਹਨਾਂ ਨੂੰ ਫੜਿਆ ਸੀ, ਜਦੋਂ ਇਹ ਜੋਗਿੰਦਰ ਜਿਹੜੇ ਹੈਗੇ ਆ ਆਪਣੇ ਇੱਥੇ ਰਹਿੰਦੇ ਆ ਜੀ ਕਾਲਾ ਸਿੰਘ ਨਗਰ ਫਾਟਕ 'ਤੇ, ਜੋਗਿੰਦਰ ਕਬਾੜੀ ਜੀ, ਅਤੇ ਉਹ ਇਹਨਾਂ ਨਾਲ ਪਾਰਟਨਰ ਸੀ। ਦੋ ਵਾਰੀ ਇਸ ਬੰਦੇ ਨੂੰ ਫੜਿਆ, ਉਸ ਬੰਦੇ ਨੂੰ ਫਾਈਨ ਵੀ ਹੋਇਆ ਅਤੇ ਇਹ ਉਦੋਂ ਕਹਿਣ ਲੱਗੇ ਕਿ ਅੱਜ ਤੋਂ ਬਾਅਦ ਅਸੀਂ ਕੰਮ ਨਹੀਂ ਕਰਾਂਗੇ। ਔਰ ਅਸੀਂ ਇਹਨਾਂ ਨੂੰ ਦੋ ਤਿੰਨ ਮਹੀਨੇ ਪਹਿਲਾਂ ਵਾਰਨਿੰਗ ਦਿੱਤੀ ਸੀ ਕਿ ਤੁਸੀਂ ਹੀ ਕੰਮ ਕਰਨ ਡਏ ਹੋ ਤੇ ਵੀ ਇਹ ਕੰਮ ਨਾ ਕਰੋ, ਕਾਰੋਬਾਰ ਬੜੇ ਮਹਿੰਗੇ ਨੇ ਔਰ ਲੋਸ ਹੋ ਰਿਹਾ ਹੈ। ਪਰ ਇਹ ਆਪਣੇ ਬੱਚੇ ਸਹੁੰ ਤੋਂ ਚੁੱਕੇ ਕਿ ਅਸੀਂ ਇਹ ਕਾਰੋਬਾਰ ਨਹੀਂ ਕਰਦੇ ਪਏ।
ਯਾਨੀ ਕਿ ਮੌਜੂਦਾ ਤੌਰ ਤੇ ਕਪੂਰਥਲਾ ਸਰਕਲ 'ਚ ਭਾਈਵਾਲ ਨੇ?
ਹਾਂਜੀ, ਕਪੂਰਥਲਾ ਟਾਊਨ ਜਿਹੜਾ ਸਰਕਲ ਹੈ, ਉਹਦੇ ਵਿੱਚ ਇਹ ਵੀ ਪੱਚੀ ਪੈਸੇ ਦੇ ਭਾਈਵਾਲ ਨੇ ਬਲਦੇਵ ਸਰਪੰਚ ਸੁਲਤਾਨਪੁਰ ਦਾ, ਹਰਨੇਕ ਸਿੰਘ, ਜੋ ਕਿ ਕੱਲ੍ਹ ਪੇਟੀਆਂ ਲਿਜਾਂਦਾ ਫੜਿਆ ਗਿਆ ਮੋਠਾਂਵਾਲ ਚੌਂਕੀ ਦੇ ਵਿੱਚ। ਇਸ ਬੰਦੇ ਤੇ ਪੁਲਿਸ ਵੱਲੋਂ ਔਰ ਐਕਸਾਈਜ਼ ਮਹਿਕਮੇ ਵੱਲੋਂ ਪੂਰੀ ਤਰ੍ਹਾਂ ਜੋ ਵੀ ਬਣਦੀ ਸੀ ਕਾਰਵਾਈ ਉਹ ਹੋਈ ਹੈ, ਜੋ ਕਿ ਸ਼ਰਾਬ ਇੱਥੋਂ ਲੈ ਗਿਆ ਸੀ ਕਪੂਰਥਲਾ ਆਪਣੇ ਸਰਕਲ ਦੇ ਵਿੱਚ।
ਕਿਹੜੀ ਵਿਸਕੀ ਸੀ ਸਰ?
ਇਹ ਦੋ ਪੇਟੀਆਂ ਰੌਸ ਟੈਕਸ ਸੀ ਜੀ, ਤਿੰਨ ਪੇਟੀਆਂ ਫਸਟ ਚੁਆਇਸ ਸੀ ਔਰ ਸਵਿਫਟ ਗੱਡੀ ਹੈ ਜਿਹੜੀ ਕਿ ਇਹਨਾਂ ਨੇ ਹਰਿਆਣਾ ਨੰਬਰ ਗੱਡੀ ਲਈ ਹੋਈ ਹੈ, ਬਾਹਰ ਦੇ ਨੰਬਰ ਦੀ, ਵੀ ਲੋਕਲ ਨੰਬਰ ਦੀ ਗੱਡੀ ਵੀ ਰੱਖੀ ਨਹੀਂ ਹੋਈ ਇਹਨਾਂ ਨੇ।
ਸਰ
ਇਹ ਗੱਡੀ ਇਸੇ ਕੰਮ ਲਈ ਰੱਖੀ ਹੈ?
ਇਸੇ ਕੰਮ ਵਾਸਤੇ ਗੱਡੀ ਰੱਖੀ ਜੀ। ਇੱਕ ਗੱਡੀ ਇਹ ਹੈ, ਇੱਕ ਗੱਡੀ ਇਹਨਾਂ ਕੋਲ ਬਰੀਜ਼ਾ ਹੈਗੀ ਆ। ਇਹ ਦੋਨੋਂ ਗੱਡੀਆਂ ਇਹਨਾਂ ਦੀ ਇਸੇ ਕੰਮ ਵਾਸਤੇ ਚੱਲਦੀਆਂ।
ਦੇਖੋ ਜੀ, ਆਏ ਦਿਨ ਤੁਹਾਡੇ 'ਤੇ ਤਾਂ ਬਹੁਤ ਇਲਜ਼ਾਮ ਲਗਾਉਂਦੇ ਆ ਕਿ ਸਾਡੇ ਸਰਕਲ ਦੇ ਵਿੱਚ ਬਲੈਕ ਦਾ ਕੰਮ ਕਰਦੇ। ਜਦੋਂ ਆਪ ਇੱਧਰ ਕੰਮ ਕਿਸੇ ਹੋਰ ਸਰਕਲ ਦੇ ਵਿੱਚ ਜਾ ਕੇ ਕਰਨਾ, ਤਾਂ ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਜਾਂ ਸਰਕਾਰ ਨੂੰ ਇੱਧਰ ਇਹਨਾਂ ਨੂੰ ਬਲੈਕ ਲਿਸਟ ਵੀ ਕਰਨਾ ਚਾਹੀਦਾ?
ਬਿਲਕੁਲ ਕਰਨਾ ਚਾਹੀਦਾ ਜੀ, ਇਹਨਾਂ ਨੂੰ ਫਾਈਨ ਲਾਉਣਾ ਚਾਹੀਦਾ, ਉਹਨਾਂ ਨੂੰ ਬਲੈਕ ਲਿਸਟ ਕਰਨਾ ਹੀ ਚਾਹੀਦਾ ਵਾ। ਔਰ ਇਹ ਮੇਰੇ 'ਤੇ ਲਾਉਂਦੇ ਪਏ ਨੇ, ਇਹਨਾਂ ਨੂੰ ਪੁੱਛੋ ਕਿ ਛੇ ਮਹੀਨੇ ਸੱਤ ਮਹੀਨੇ ਲੰਘ ਚੱਲੇ ਨੇ, ਕੋਈ ਮੇਰੀ ਵੀ ਉਹਨਾਂ ਨੇ ਇੱਕ ਪੇਟੀ ਫੜੀ ਹੈ? ਮੈਂ ਅੱਜ ਤੋਂ ਪੰਜ ਦਿਨ ਪਹਿਲਾਂ ਵੀ ਤਲਵੰਡੀ ਚੌਧਰੀ ਦੇ ਥਾਣੇ ਦੇ ਵਿੱਚ, ਜਿਹੜੇ ਕਿ ਉੱਚੇ ਦੇ ਆੜ੍ਹਤੀ ਸੀ ਕੋਈ, ਉਹਨਾਂ ਕੋਲੋਂ ਪੇਟੀ, ਇਹ ਸੰਗੋਜਲੇ ਪਿੰਡ ਤੋਂ ਇਹਨਾਂ ਨੇ ਪੇਟੀਆਂ ਚੁਕਾਈਆਂ, ਉਹ ਵੀ ਅਸੀਂ ਟਰੈਪ ਲਾ ਕੇ ਨਾਕਾ ਲਾਇਆ ਸੀ ਤਲਵੰਡੀ ਦੇ ਥਾਣੇ ਦੇ ਵਿੱਚ। ਉਹ ਬੰਦੇ ਮੌਜੂਦਾ ਉੱਥੇ ਚਾਰ ਪੰਜ ਘੰਟੇ ਰਹੇ ਨੇ। ਚਲੋ ਕੋਈ ਕਿਸੇ ਦੀ ਮਜਬੂਰੀ ਬਣ ਗਈ ਤੇ ਉਹਨਾਂ ਨੂੰ ਇਹ ਸਾਡੀ ਇਹ ਵੀ ਆ ਕੇ ਰਿਕੁਐਸਟ ਕਰਨ ਲੱਗ ਪਏ ਕਿ ਇੱਕ ਵਾਰੀ ਇਹਨਾਂ ਬੰਦੇ ਨੂੰ ਛੱਡ ਦਿਓ, ਅਸੀਂ ਕੰਮ ਨਹੀਂ ਕਰਾਂਗੇ, ਪਰ ਇਹ ਹਟਦੇ ਨਹੀਂ, ਨਾ ਇਹਨਾਂ ਨੇ ਹਟਣਾ।
ਸੁਣ ਸੁਣਨ 'ਚ ਇਹ ਵੀ ਆ ਰਿਹਾ ਵਾ ਕਿ ਇਹਨਾਂ ਵੱਲੋਂ ਜਿਹੜੀ ਕਿ ਸ਼ਰਾਬ ਦੀ ਸਪਲਾਈ ਕੀਤੀ ਜਾਂਦੀ ਹੈ, ਬਿਲਕੁਲ ਕਹਿ ਲਓ ਕਿ ਮਾੜੀ ਸ਼ਰਾਬ ਆ, ਕਿਤੇ ਨਾ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ। ਸਰਕਾਰ ਨੂੰ ਇਹ ਚੀਜ਼ਾਂ ਦੇ ਉੱਤੇ ਵੀ ਗੌਰ ਕਰਨਾ ਚਾਹੀਦਾ।
ਦੇਖੋ, ਜਿਹੜੀ ਮਾੜੀ ਸ਼ਰਾਬ ਹੈ ਜੀ, ਇਹ ਤਾਂ ਸ਼ਰਾਬ ਜਿਹੜੀ ਠੇਕੇ ਦੀ ਸੀ, ਨੋ ਡਾਊਟ ਕਿ ਸ਼ਰਾਬ ਠੇਕੇ ਦੀ ਸੀ। ਜਿਹੜੀ ਮਾੜੀ ਸ਼ਰਾਬ ਆ, ਉਹ ਕਈ ਜਗ੍ਹਾ ਭਰਾਈ ਹੁੰਦੀ, ਬੜਾ ਕੁਛ ਹੁੰਦਾ ਆ, ਠੀਕ ਹੈ, ਉਹਦੇ ਵਿੱਚ ਤਾਂ ਉਹ ਮਹਿਕਮਾ ਹੀ ਉਹ ਸ਼ਰਾਬ ਦੇ ਸਕਦਾ। ਪਰ ਜਿਹੜੀ ਆ ਬੰਨਾ ਦੇ ਪਿੰਡ ਦੀ ਸ਼ਰਾਬ ਨਿਕਲਦੀ ਆ, ਉਹ ਸ਼ਰਾਬ ਤਾਂ ਮਾੜੀ ਹੁੰਦੀ ਹੈ। ਪਰ ਇਹ ਸ਼ਰਾਬ ਹੈਗੀ ਠੇਕੇ ਦੀ ਸੀ, ਪਰ ਇਹ ਖੁਦ ਠੇਕੇਦਾਰ ਹੋ ਕੇ ਖੁਦ ਕਾਰੋਬਾਰ ਨੂੰ ਵੀ ਵਧਾ ਕੇ ਰੱਖਣ ਵਾਲੇ ਜਾਂ ਇੱਕ ਦੂਜੇ ਸਾਥ ਦੇ ਕੇ। ਕਪੂਰਥਲਾ ਵਿੱਚ ਅਸੀਂ ਦੋ ਜਣੇ ਪਾਰਟ ਦੋ ਬੰਦੇ ਬੈਠੇ ਆ, ਇੱਕ ਮੈਂ ਆ, ਇੱਕ ਇਹਨਾਂ ਕੋਲ ਆ, ਤੇ ਅਸੀਂ ਚਾਹੁੰਦੇ ਕਿ ਇੱਕ ਦੂਜੇ ਨੂੰ ਬਚਾਈਏ, ਠੀਕ ਹੈ। ਔਰ ਅਸੀਂ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਕੋਲ ਜਾ ਕੇ ਵੀ ਵੀ ਉੱਥੇ ਜਾ ਕੇ ਇਹ ਕਹੀਦਾ ਵਾ ਕਿ ਸਾਨੂੰ ਕਾਰੋਬਾਰ, ਸਾਡਾ ਰੈਵਨਿਊ ਖਰਾਬ ਹੋ ਰਿਹਾ, ਬੜਾ ਮਹਿੰਗਾ ਕਾਰੋਬਾਰ ਹੈ ਤੇ ਸਾਡੀ ਹੈਲਪ ਕੀਤੀ ਜਾਵੇ।
ਇਹ ਕੀ ਕਾਰਨ?
ਪਰ ਹੈਲਪ ਕੀ ਕਰਾਂਗੇ? ਬਲੈਕੀਏ ਦਾ ਦੇਣ ਨਾ ਦੇਣ, ਇਸ ਠੇਕੇਦਾਰ ਬਲੈਕੀ ਬਣ ਗਏ ਹੋਏ ਨੇ।